ਇਹ ਮਿਲਣ ਆਇਆ ਸਾਹਿਬ ਨੂੰ, ਜਿਹੜੇ ਮੀਟਿੰਗ 'ਚ ਕਹਿੰਦੇ ਸੀ ਵੀ ਪਰਚਾ ਦੇਣਾ ਇਹਨਾਂ ਤੇ, ਜਿਹੜਾ ਕਾਊਂਟਰ ਕੰਮ 'ਚ ਵਿਘਨ ਪਾਉਂਦਾ ਹੈ। ਪੁੱਛੀ ਵੀਰੇ, ਕਿਹੜਾ ਕਿਹੜਾ ਪਰਚਾ ਦੇਣਾ?
ਕੀ ਹੋਇਆ ਕੀ ਹੈ ਸਰ? ਕੀ ਮਾਮਲਾ?
ਜਿਹੜਾ ਬੰਦਾ ਜਿਹੜਾ ਬੰਦਾ
ਕਹਿੰਦੇ ਕੋਈ ਬੱਚੇ
ਹਾਂਜੀ ਹਾਂਜੀ ਹਾਂਜੀ
ਭਾਵੇਂ ਕਾਉਂਸਲਰ ਹੋਵੇ, ਭਾਵੇਂ ਐਮਐਲਏ ਹੋਵੇ, ਜਿਹੜਾ ਮਰਜ਼ੀ ਬੰਦਾ ਹੋਵੇ, ਜਿਹੜਾ ਸਰਕਾਰੀ ਕੰਮ 'ਚ ਵਿਘਨ ਪਾਊਗਾ, ਨਹੀਂ ਹੋਣ ਦਊਗਾ, ਉੱਤੇ ਉਹਦੀ ਕਾਰਵਾਈ ਜਿਹੜੀ
ਹਾਂਜੀ ਹਾਂਜੀ
ਕਾਉਂਸਲਰ
ਕਿਹੜੇ ਕੰਮਾਂ 'ਚ?
ਕਿਹੜਾ ਵਿਘਨ? ਵਿਘਨ
ਕਿਹੜੇ ਕੰਮਾਂ 'ਚ?
ਜਿੱਤਾ ਹੋਇਆ ਕਾਉਂਸਲਰ
ਵਿਘਨ ਤੁਸੀਂ ਕਿਹਨੂੰ ਕਹਿੰਦੇ ਹੋ?
ਨੁਮਾਇੰਦੇ ਆ ਜੀ ਇਹ।
ਮੇਰੇ ਤੇ ਪਰਚਾ ਦੇਣਾ ਸੀ।
ਤੁਸੀਂ ਤੁਸੀਂ ਕਿਉਂ
ਜਿੱਤਾ ਹੋਇਆ ਕਾਉਂਸਲਰ ਤੇ ਪਰਚਾ ਕਿਵੇਂ ਦੇ ਦੇਗਾ?
ਜਿੱਤੇ ਹੋਏ ਕਾਉਂਸਲਰ ਆ ਜੀ।
ਕਿਵੇਂ ਦੇਣੇ?
ਜਿੱਤਿਆ ਦੇ ਹਾਲੇ ਹਾਰਿਆਂ ਦਾ ਕੀ ਹੋਊਗਾ?
ਤੂੰ ਵੇ- ਤੂੰ ਮੀਟਿੰਗ 'ਚ ਕਿਵੇਂ ਕਿਹਾ ਪਰਚਾ ਦੇ ਦੇਂਗਾ? ਬੇਟਾ ਨਹੀਂ
ਨਾ ਤੁਸੀਂ ਕਿਵੇਂ ਕਹਿੰਦੇ ਹੋ ਵੀ ਪਰਚਾ ਕਰੋਗੇ ਫਿਰ?
ਜਿਹੜਾ ਬਦਮਾਸ਼ੀ ਪਰਚਾ ਕਿਵੇਂ ਦੇ ਦੇ?
ਫਿਰ ਸਾਡੇ ਸਾਰਿਆਂ ਤੇ ਕਰ ਲਓ ਜੀ।
ਕਿਹੜੀ ਕਮੇਟੀ?
ਸਾਰਿਆਂ ਤੇ ਕਰੋ।
ਇਹਨੂੰ ਇਹ ਪੁੱਛ, ਕਾਉਂਸਲਰ ਤੇ ਪਰਚਾ ਕਿਵੇਂ ਹੋ ਜੂ, ਇਹਨੂੰ ਪੁੱਛ।
ਕਿਹੜੇ ਬਿਹੇਵ ਤੇ ਦੇ
ਨਹੀਂ ਨਹੀਂ, ਕਾਹਦਾ ਦੇਵੋਗੇ ਪਰਚਾ?
ਤੂੰ ਪਰਚਾ ਤੇਰਾ ਪਰਚਾ ਤੇਰਾ ਜਿਹੜਾ ਪਰਚਾ ਜਿਹੜਾ ਪਰਚਾ ਦੇਣਾ ਨਾ, ਚਾਲ ਵਾਲੀ ਤੂੰ ਆਪਦਾ ਵੱਡਾ ਬੌਸ ਨੂੰ ਬਣਿਆ ਫਿਰਦਾ।
ਕੰਮ ਕਰਾਉਣ ਦਾ ਪਰਚਾ ਦੇਵੋਗੇ? ਕੰਮ ਕਰਾਉਣ ਦਾ ਪਰਚਾ ਦੇਵੋਗੇ?
ਆ ਫਿਰ ਕਰ ਲਿਓ, ਸਾਰਿਆਂ ਤੇ ਕਰ ਲਿਓ, ਇਹੋ ਜੀ ਕੋਈ ਨਹੀਂ।
ਪਰਚਾ ਦੇ ਦੇਗਾ ਤੂੰ? ਪਰਚੇ ਪੁਰਚਿਆਂ ਦਾ ਉਹ ਡਰਦੇ ਹੋਣਗੇ।
ਆਇਆ ਯਾਰ ਹੁੰਦੀ ਆਇਆ ਆਇਆ।
ਇਹਦੀ ਗੱਡੀ ਰੋਕੋ ਇੱਥੇ, ਰੁਕ ਯਾਰ, ਇੱਥੇ ਗੱਡੀ ਰੋਕੋ ਇਹਦੀ।
ਆਇਆ ਗੋਪੀ ਵੀਰੇ।
ਗੱਡੀ ਲਾ ਯਾਰ, ਉਹ ਗੱਡੀ ਲਾ, ਗੱਡੀ ਮੂਹਰੇ। ਉਹ ਗੱਡੀ ਗੱਡੀ ਕੱਢ ਆਪਣੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਡੀਸ਼ਨਲ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਨਹੀਂ ਯਾਰ, ਪਹਿਲਾਂ ਪਰਚੇ ਕਰਾ ਲੈਣਗੇ। ਆ ਵੀ ਸਰਕਾਰੀ ਕੰਮ 'ਚ ਵਿਘਨ ਹੈਗਾ, ਪਰਚਾ ਦਵਾ।
ਨਾ, ਅਸੀਂ ਪਬਲਿਕ ਦਾ
ਆ ਸਰਕਾਰੀ ਕੰਮ ਨਾ ਯਾਰ।
ਸਾਰੇ ਕਾਉਂਸਲਰ
ਇਹ ਏਰੀਆ ਦਾ ਕਾਉਂਸਲਰ ਕੰਮ ਨਹੀਂ ਕਰਾਊਗਾ।
ਸਰਕਾਰੀ ਕੰਮ
ਇਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਕੰਮ ਨਹੀਂ ਕਰਾਊਗਾ।
ਆਹੀ ਪਰਚਾ ਦਵਾ। ਉਹ ਨਹੀਂ ਜਾਣਾ ਇਹਨੂੰ ਕਾ ਪਰਚਾ ਦੱਸ ਕਿਹੜਾ ਦਵਾ।
ਸਾਡੇ ਕਿਹੜਾ ਆਪਦੇ ਕੰਮ ਆ ਜੀ, ਲੋਕਾਂ ਦੇ ਪਰਸਨਲ ਕੰਮ ਆ।
ਕਾਉਂਸਲਰ ਤੇ ਪਰਚਾ ਦੇ ਦੋ।
ਸਰਕਾਰਾਂ ਨਹੀਂ ਰਹਿਣੀਆਂ ਜੀ।
ਉਹ ਨਹੀਂ ਯਾਰ,
ਗੱਲ ਤਾਂ ਸੁਣਿਆ ਸਾਡਾ।
ਓ ਯਾਰ, ਕੋਈ ਨਹੀਂ।
ਪਰਚਾ ਦੇ ਦੂੰਗਾ, ਮੈਨੂੰ ਦੇਣਾ ਆਉਂਦਾ ਵਾ। ਆਹ ਉਹ ਤਰੀਕਾ।
ਨਹੀਂ, ਇਹਨਾਂ ਕੋਲ ਬੀਐਡ
ਕਿਉਂ ਨਹੀਂ ਗਿਆ ਦਫ਼ਤਰ? ਹੁਣ ਗਿਆ ਨਹੀਂ ਕਿ ਦੇ ਦਾਂਗੇ ਤੇਰੇ ਤੇ ਕੋਈ ਦਫ਼ਤਰ?
ਜਿਹੜਾ
ਭਾਜੀ ਇਹ ਗੱਲ ਕਹੀ ਨਹੀਂ ਕਿ ਦੇ ਦਾਂਗੇ ਪਰਚਾ।
ਬੰਦਾ ਸਰਕਾਰੀ ਕੰਮ 'ਚ ਵਿਘਨ ਪਾਏਗਾ।
ਨਹੀਂ ਨਹੀਂ, ਕਾਹਦਾ ਵਿਘਨ ਪਾਊਗਾ?
ਕਾਉਂਸਲਰਾਂ ਕੋਈ ਮੌਕਾ ਨਹੀਂ
ਜਿਹੜੇ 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 ਬੰਦੇ ਜਿਹੜੇ ਉੱਥੋਂ ਬੰਦੇ ਮੇਰੇ ਬੰਦੇ ਕੰਮ ਨਾ ਹੋਣ ਦੇਣ, ਮੈਂ ਉੱਥੋਂ ਮਸ਼ੀਨਰੀ ਲੈ ਕੇ ਕੰਮ ਕਰਾਵਾਂ, ਲੋਕਾਂ ਦੇ ਕੰਮ ਕਰਾਵਾਂ, ਇਹ ਸਰਕਾਰੀ ਵਿਘਨ ਹੋ ਗਿਆ?
ਭਾਈ ਸਾਹਿਬ ਤੋਂ ਮੈਂ
ਆਪਾਂ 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 ਜੇ ਵੱਡੇ ਆ ਨਾ, ਆਪਣਾ ਫਰਜ਼ ਬਣਦਾ ਸੀ ਗਰਾਊਂਡ ਲੈਵਲ ਤੇ, ਹਾਂ ਵੀ ਦੱਸ।
ਹਾਂ, ਮੁਲਾਜ਼ਮਾਂ ਨੂੰ
ਮੈਨੂੰ ਪੁੱਛਦੇ, ਮੈਂ ਮੂੰਹ ਤੇ ਦੱਸਦਾ ਆਹ ਪ੍ਰੋਬਲਮ ਆ ਸਰ।
ਹਜੇ ਕੁਛ ਹੋਇਆ?
ਅਸੀਂ ਅਸੀਂ ਬਦਕਲਾਮੀ ਕਦੇ ਨਹੀਂ ਕੀਤੀ।
ਭਾਈ ਹੋਣ ਨਹੀਂ ਯਾਰ।
ਓਏ ਹੋ ਵੀ ਜਾਵੇ ਯਾਰ।
ਹੋ ਕੀ ਜਾਊਗਾ?
ਉਹ ਜਿਹੜੀ ਹਿੰਦੁਸਤਾਨ ਦੀ ਏਜੰਸੀ ਆ ਨਾ, ਉਹਦੇ ਪਰਚੇ ਸਾਰੇ ਹੋ ਚੁੱਕੇ ਆ, ਹੁਣ ਰਹੇ ਨਹੀਂ ਕੋਈ, ਹੋ ਕੇ ਚੁੱਕੇ ਆ।
ਹਾਂ, ਥੋੜ੍ਹੀ ਅਸੀਂ ਚੋਰੀਆਂ ਕਰਦੇ ਪਰਚਾ ਕੀ ਹੋ ਜਾਊਗਾ?
ਹੁਣ ਅਮਰੀਕਾ 'ਚ ਹੀ ਹੋਣਾ ਜੀ ਹੋਣਾ।
ਹਾਂ, ਥੋੜ੍ਹੀ ਲਾ ਦੋਗੇ ਸਾਡੇ ਤੇ।
ਪਰ ਸੁਣਨਾ ਚਾਹੀਦਾ ਸੀ, ਅਸੀਂ ਕਦੇ ਬਦਕਲਾਮੀ ਨਹੀਂ ਕੀਤੀ ਕਿਸੇ ਅਫਸਰ ਨਾਲ, ਪਰ ਜੇ ਕੋਈ ਕਹੇ ਨਾ ਮੈਂ ਵੱਡਾ ਘੈਂਟ ਆ, ਪਰਚਾ ਦੇ ਦਿਓ, ਅਸੀਂ ਫਿਰ ਘੈਂਟਾਂ ਦੇ ਘੈਂਟ ਆ।
ਚਲੋ ਠੀਕ ਹੈ।
ਇਹ ਦੱਸਣਾ।
ਠੀਕ ਹੈ।
ਹਾਂ, ਇਹ ਵਹਿਮ ਕੱਢਣਾ ਨਾ, ਫਤੂਰ ਲੈ ਕੇ ਨਹੀਂ ਦਿਮਾਗ 'ਚ ਪੈਣਾ। ਪਰਚਾ ਤੂੰ ਲੈ ਕੇ ਦਿਖਾ ਯਾਰ, ਹੁਣ ਖੜਿਆ ਗੱਡੀ ਰੋਕੀ ਆ, ਇਹਦਾ ਪਰਚਾ ਦੇ। ਆ ਗੱਡੀ ਰੋਕੀ ਆ, ਪਰਚਾ ਦਾ ਦੇ।
ਪਰਚਾ ਦਿੰਦਾ ਨਹੀਂ ਪਿਆ ਮੈਂ ਹਜੇ।
ਮੈਂ ਕਿਵੇਂ ਦੇ ਕੇ ਦੇਖ ਯਾਰ, ਤੂੰ ਤੂੰ ਮੁਲਾਜ਼ਮ, ਆਪਾਂ ਵੱਡੇ ਆ ਪਰਿਵਾਰ ਦੇ, ਮੁਲਾਜ਼ਮ ਨੂੰ ਕਹਿ ਉਹ ਆਪਾਂ ਆਪਾਂ ਬੇਟਾ ਕਹਿਣਾ, ਬੇਟਾ ਨਹੀਂ, ਮੈਂ ਕਹਿੰਦਾ ਬੇਟਾ ਨਹੀਂ ਕਹਿਣਾ, ਆਪਾਂ ਵੀ ਹੱਥ ਪਰੇ ਰੱਖਣੇ ਫਿਰ, ਹੱਥ ਪਰੇ ਰੱਖਣੇ ਫਿਰ।
ਭਾਜੀ ਤੁਹਾਡੇ ਕੋਲ ਗੱਲ ਨਹੀਂ ਹੋਈ, ਮੇਰੀ ਗੱਲ ਸੁਣੋ, ਮੇਰੀ ਗੱਲ ਤੂੰ ਤਾਂ ਕਹਿ ਨਹੀਂ।
ਹਾਂ, ਤੂੰ ਆਪਾਂ ਇੱਜ਼ਤ ਕਰਾਉਣੀ ਹੈ, ਇੱਜ਼ਤ ਮਿਲੇ ਤਾਂ ਮਿਲਣੀ ਹੈ।
ਤੁਹਾਡੇ ਦਫ਼ਤਰ
ਗੱਡੀ ਦੇ ਮੂਹਰੇ ਗੱਡੀ ਲਾ ਯਾਰ, ਪਹਿਲਾਂ ਪਰਚਾ ਹੀ ਕਰਾ ਲਈਏ।
ਤੁਹਾਡੇ ਅੰਦਰ ਬੈਠੇ, ਤੁਹਾਡੇ ਕੋਲ ਅੰਦਰ ਬਹਿ ਕੇ ਬਹਿ ਕੇ
ਤੈਨੂੰ ਮਿਲਣ ਆਇਆ, ਗੱਲ ਕਰਨਾ।
ਅੰਦਰ ਬੈਠ ਕੇ ਗੱਲ ਕਰਨਾ ਸੀ, ਬਾਹਰ ਕਰਦੇ ਸੀ। ਤੁਹਾਡੇ ਕੋਲ ਅੰਦਰ ਕੁਰਸੀਆਂ ਤੇ ਬਹਿ ਕੇ ਗੱਲ ਕਰਨਾ।
ਹਾਂਜੀ ਸਰ, ਇੱਕ ਮਿੰਟ ਸਰ, ਕੀ ਕਹਿਣਾ ਚਾਹੋਗੇ, ਕੀ ਮਾਮਲਾ ਕੀ?
ਤੁਸੀਂ ਸਾਰੀ ਵੀਡੀਓਗ੍ਰਾਫੀ ਕਰ ਲਈ ਹੈ ਨਾ?
ਜੀ ਸਰ। ਹਾਂਜੀ ਹਾਂਜੀ ਤੋਂ ਘਰ ਪੇ ਕੋਈ ਦਿਮਾਗ 'ਚ ਕੀੜਾ ਨਾ।
ਬਾ ਵਰਜਨ ਤੁਹਾਨੂੰ ਮਿਲ ਗਿਆ। ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਊਗਾ, ਉਹ ਤੇ ਕਾਰਵਾਈ ਹੋਊਗੀ।
ਕਿਹੜੇ ਕੰਮਾਂ 'ਚ ਇਹਨਾਂ ਨੇ ਪਾਇਆ?
ਇਹ ਰਿਪੋਰਟ ਆਈ ਸੀਗੀ ਪਰਸੋਂ ਤੋਂ ਬੀਐਂਡ ਤੇ ਕੰਮਾਂ 'ਚ ਵਿਘਨ ਪਾ ਰਹੇ ਸੀਗੇ।
ਹਾਂਜੀ।
ਅੰਦਰ ਕਮਰੇ ਦੇ ਵਿੱਚ ਗੱਲ ਕਰਨ ਲਈ।
ਹਾਂ, ਫਿਰ ਗਲਤ ਹੈ ਨਾ ਫਿਰ ਇਹ।
ਹਾਂਜੀ।
ਇਹੀ ਤਾਂ ਗਲਤ ਇਹ ਹੋ ਰਹੀ ਹੈ।
ਹਾਂਜੀ ਹਾਂਜੀ।
ਇਹੋ ਗਲਤ ਹੋ ਰਹੀ ਹੈ।
ਗੱਲ ਕਮਰੇ 'ਚ ਬਹਿ ਕੇ ਕਰਾਂਗੇ ਤੁਹਾਡੇ ਨਾਲ। ਤੁਸੀਂ ਕਮਰੇ ਤੁਹਾਡੇ ਕੋਲ ਬੈਠੇ ਆ, ਤੁਸੀਂ ਕਮਰੇ 'ਚ ਤੁਹਾਡੇ ਕੋਲ ਬਾਹਰ ਤਾਂ ਨਹੀਂ ਗੱਲ ਕੀਤੀ, ਤੁਹਾਨੂੰ ਸੜਕ ਤੇ ਤਾਂ ਨਹੀਂ ਘੇਰਿਆ। ਤੁਹਾਨੂੰ ਦਫ਼ਤਰ ਆਏ, ਤੁਹਾਡੇ ਅੰਦਰ ਕੁਰਸੀਆਂ ਤੇ ਬਹਿ ਗਏ।
ਇਹੋ ਜਿਹੀ ਗੱਲਾਂ ਕੀਤੀਆਂ।
ਕੀ ਕੀਤੀਆਂ ਦੱਸੋ? ਤੁਹਾਨੂੰ ਇਹੀ ਪੁੱਛਿਆ ਕਿ ਤੁਸੀਂ ਉੱਥੇ ਮੀਟਿੰਗ ਹੋਈ ਹੈ ਕਿ ਤੁਸੀਂ ਇਹ ਗੱਲ ਕਹੀ ਹੈ ਕਿ ਜਿਹੜਾ ਬੰਦਾ ਕੌਂਸਲ ਕੋਈ ਕੰਮ ਕਰਾਊਗਾ ਉਹ ਤਾਂ ਹਾਂ ਬ- ਹਾਂ, ਮੈਂ ਤੁਹਾਨੂੰ ਕਰਦੇ।
ਮੈਂ ਕਿਹਾ ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਊਗਾ।
ਕੌਂਸਲ ਕਿੱਦਾਂ ਵਿਘਨ ਪਾਊਗਾ?
ਸਰ ਨੁਮਾਇੰਦਾ ਨਹੀਂ।
ਚੁਣਿਆ ਹੋਇਆ ਨੁਮਾਇੰਦਾ ਨਹੀਂ ਇਹ ਚੁਣਿਆ ਹੋਇਆ ਨੁਮਾਇੰਦਾ ਨਹੀਂ।
ਕੌਂਸਲਰ ਦੇ ਬਾਹਰ ਭਾਜੀ, ਸਾਨੂੰ ਬੁਲਾਓ, ਸਾਨੂੰ ਬੁਲਾਓ।
ਕੌਂਸਲਰ ਕਿੱਦਾਂ ਵਿਘਨ ਪਾਊਗਾ? ਵੀਰੇ ਪਰਚਾ ਯਾਰ, ਪਰਚਾ ਦੇ ਦਿਓ ਭਾਈ, ਕੋਈ ਗੱਲ ਹੀ ਨਹੀਂ ਹੈਗੀ।
ਹਜੇ ਕੋਈ ਰਿਪੋਰਟ ਹੀ ਨਹੀਂ
ਭਾਜੀ, ਤੁਸੀਂ ਪਰਚਾ ਦੇ ਦਿਓ, ਪਰਚੇ ਦਾ ਨਹੀਂ ਰੌਲਾ ਹੈਗਾ।
ਜਦੋਂ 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 ਆਪਾਂ ਪਰਿਵਾਰ ਦੇ ਮੁਖੀ
ਤੁਹਾਡੀ ਤੁਹਾਡੀ ਡਿਊਟੀ ਨਹੀਂ ਹੈਗੀ ਇਹ ਗੱਲਾਂ ਕਹਿਣ ਦੀ। ਤੁਸੀਂ ਕੌਂਸਲ ਨੂੰ ਬੁਲਾ ਕੇ ਪੁੱਛੋ ਕਿ ਭਾਈ ਤੁਹਾਨੂੰ ਤਕਲੀਫ ਕੀ ਹੈ, ਉਹਦਾ ਕੰਮ ਕਰੋ। ਤੁਸੀਂ ਮੁਲਾਜ਼ਮ ਨੂੰ ਇਹ ਕਹਿਣ ਦੀ ਬਜਾਏ ਕਿ ਕੰਮ ਕਰ, ਉਹ ਤੁਸੀਂ ਕਹਿੰਦੇ
ਤੁਸੀਂ ਸਾਨੂੰ ਬੁਲਾਓ, ਪੁੱਛੋ ਵੀ ਕੀ ਗੱਲ।
ਤੁਸੀਂ ਮੁਲਾਜ਼ਮਾਂ ਨੂੰ ਸ਼ਹਿ ਦੇ ਰਹੇ ਹੋ।
ਯਾਰ, ਹਜੇ ਤਾਂ ਪਰਚਾ ਦਿੱਤਾ ਹੀ ਨਹੀਂ।
ਆਪਾਂ ਥੱਲੇ ਥੱਲੇ ਹੋਰ ਵੀ ਆਵੇ ਯਾਰ ਪਰਚੇ।
ਭਾਜੀ, ਗੱਲ ਖਹਿਰਾ ਸਾਹਿਬ, ਪਰਚੇ ਦਾ ਰੌਲਾ ਹੀ ਨਹੀਂ ਹੈਗਾ।
ਕੋਈ ਰਿਪੋਰਟ ਨਹੀਂ ਆਈ, ਕੁਛ ਨਹੀਂ ਆਇਆ। ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦੇ ਆ ਕਿ ਤੁਸੀਂ ਅਫਸਰਾਂ ਨੂੰ, ਨੀਚੇ ਮੁਲਾਜ਼ਮਾਂ ਨੂੰ ਸ਼ਹਿ ਕਿਉਂ ਦਿੰਦੇ ਹੋ ਕਿ ਜਾ ਕੇ ਉਸ ਕੌਂਸਲਰ ਦੀ ਗੱਲ ਨਹੀਂ ਸੁਣਨੀ? ਤੁਸੀਂ ਉਹਨੂੰ ਕਿਉਂ ਕਹਿੰਦੇ ਹੋ? ਫਿਰ ਤੁਸੀਂ ਉਹਨੂੰ ਕਿਉਂ ਕਹਿੰਦੇ ਹੋ ਕਿ ਪਰਚਾ ਦੇ ਦੇ?
ਇੱਕ ਮਿੰਟ ਯਾਰ, ਚਾਹੁੰਦੇ ਇਹ ਆ ਪਰਚਾ ਹੁਣ ਕਿਹੜਾ ਹੋ ਸਕਦਾ ਈਡੀ ਵਿਜੀਲੈਂਸ ਉੱਤੇ, ਉਹ ਦੇਖਣਾ ਕਿਹੜਾ ਹੋ ਸਕਦਾ। ਇਹ ਹੋਟ ਹੈ ਮੇਰੇ ਤੋਂ।
ਉਹ ਇੱਥੇ ਕਾਰਵਾਈ ਹੋਊਗੀ ਫਿਰ ਹੋਊਗਾ ਨਾ, ਜੋ ਰਿਪੋਰਟ ਆਊਗੀ ਜੋ ਰਿਪੋਰਟ ਆਊਗੀ ਉਦੋਂ ਹੋਊਗਾ ਨਾ।
ਇਹ ਕਿਹੜੀ ਇਹ ਦੇਖਣੀ, ਇਹ ਕਿਹੜੀ ਕਰ ਸਕਦੇ? ਇਹ ਦੇਖਣਾ ਵੀ ਕਿਹੜਾ ਪਰਚਾ ਕਰ ਸਕਦੇ।
ਲੋਕਾਂ ਦੇ ਕੰਮ ਕਰਾਉਣ ਲਈ ਪਰਚੇ ਹੋਣਗੇ, ਸਾਰਿਆਂ ਤੇ ਕਰ ਲਓ
ਕੰਮ ਕਰਾਉਣ ਲਈ ਪਰਚੇ ਹੋ ਜਾਣਗੇ ਯਾਰ। ਕੋਈ ਮੇਰੇ ਮੁਲਾਜ਼ਮ ਸਰਕਾਰੀ ਨਹੀਂ ਕਦੇ ਕਦੇ ਵਿਘਨ ਨਹੀਂ ਪਾਇਆ ਪੱਚੀ ਸਾਲ ਚ, ਕਦੇ ਬਦਕਲਾਮੀ ਨਹੀਂ।
ਉਹ ਯਾਰ ਇੱਕ ਮਿੰਟ, ਇੱਕ ਮਿੰਟ।
ਪਰ ਆਪਾਂ ਜਿਹੜੀ ਇਹ
ਭਾਜੀ, ਤੁਹਾਨੂੰ ਚਾਹੀਦਾ ਸੀ ਬੁਲਾਉਂਦੇ ਕੌਂਸਲਰ ਨੂੰ, ਬੁਲਾ ਕੇ ਆਪਣੇ ਮੁਲਾਜ਼ਮਾਂ ਨੂੰ ਪੁੱਛਦੇ ਤਕਲੀਫ ਕੀ ਹੈ।
ਹਜੇ ਤੱਕ ਜੇ ਮੈਂ ਪਰਚਾ ਕਰਾਇਆ ਹੋਵੇ ਤਾਂ ਮੈਂ ਬੁਲਾਉਂਦਾ।
ਤੁਸੀਂ ਕੌਂਸਲਰ ਨੂੰ ਬੁਲਾ ਲੈਂਦੇ ਉੱਥੇ।
ਉਹ ਯਾਰ, ਸਰਸਰੀ ਬੰਦਾ ਗੱਲ ਵੀ ਨਹੀਂ ਕਹਿ ਸਕਦਾ।
ਮੀਟਿੰਗ ਚ ਕਹੀ ਹੈ, ਸਾਰਾ ਮੁਲਾਜ਼ਮ ਬੈਠਾ, ਉਹਨਾਂ ਦੇ ਕੀ ਇੰਪ੍ਰੈਸ਼ਨ ਗਿਆ? ਉਹਨਾਂ ਦੇ ਕੀ ਇੰਪ੍ਰੈਸ਼ਨ?
ਉਹ ਸਾਡੀ ਕੀ ਇੱਜ਼ਤ ਕਰੂਗੀ?
ਮੁਲਾਜ਼ਮ
ਨਜ਼ਰ ਆਉਂਦੇ, ਬਾਕੀ ਤਾਂ ਕਿਸੇ ਨੂੰ ਮੈਸੇਜ ਲੱਗਦਾ ਨਹੀਂ ਕਿ ਮੀਟਿੰਗ ਆਓ ਜਾਂ ਤੁਸੀਂ ਆਪਣੇ ਦੱਸੋ ਸਾਨੂੰ ਕੀ ਦਿੱਕਤ ਹੈ।
ਤੁਸੀਂ ਕੱਲ ਮੀਟਿੰਗ ਕੀਤੀ, ਬੁਲਾਇਆ ਕਿਸੇ ਨੂੰ ਇਹ
ਜਿਹੜੇ ਉਹਨਾਂ ਦੇ ਬਹਿੰਦੇ ਆ, ਕੋਈ ਕਾਉਂਸਲਰ ਨਹੀਂ ਉਹਨਾਂ ਚ।
ਉਹ ਕਿਸੇ ਕਦੀ ਕਿਸੇ ਨੂੰ ਕਿਸ- ਨਹੀਂ ਨਹੀਂ, ਚਲੋ ਜਿਹਨੇ ਵੀ ਕੀਤੀ ਹੈ, ਤੁਸੀਂ ਇੰਨੇ ਸੀਨੀਅਰ ਅਫਸਰ ਹੋ, ਤੁਸੀਂ ਕਹਿ ਦੋਗੇ ਯਾਰ ਸਾਰਿਆਂ ਲਈ ਬਰਾਬਰ ਕੰਮ ਹੈ, ਅਸੀਂ ਕਿਹੜਾ ਆਪਣੇ ਘਰ ਦੇ ਕੰਮ ਕਰਾਣੇ, ਲੋਕਾਂ ਦੇ ਕੰਮ ਕਰਾਣੇ।
ਕੋਈ ਕਾਉਂਸਲਰ ਕੰਮ ਦੀ ਤਾਂ ਕੋਈ ਸ਼ਿਕਾਇਤ ਲੱਗੀ ਹੈ, ਸਾਨੂੰ ਬੁਲਾਓ, ਮੇਰਾ ਪੱਖ ਸੁਣੋ।
ਤੁਸੀਂ ਇਹ- ਇਹ ਤਾਂ ਕੀ ਦੇਖਣਾ, ਇਹ ਤਾਂ ਕੀ ਦੇਖਣਾ ਕਿਸੇ ਵਾਰਡ ਦੀ ਕੀ ਕੰਪਲੇਂਟ ਹੈ।
ਫਿਰ ਦੱਸੋ ਵੀ ਹਾਂ ਵੀ ਆਹ ਗਲਤ ਹੈ।
ਹੁਣ ਇਹ ਗੱਲ ਸਹੀ ਕਰ।
ਉਹਨਾਂ ਨੂੰ ਸ਼ਹਿ ਮਿਲਦੀ ਹੈ।
ਭਾਜੀ, ਅੰਦਰ ਤੁਹਾਨੂੰ ਇਹੀ ਗੱਲ ਕਰਾਂਗੇ ਨਹੀਂ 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 ਤੁਸੀਂ ਨਾ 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 ਤੁਸੀਂ
ਭਾਜੀ ਅਸੀਂ
ਯਾਰ ਮੇਰੀ ਮੇਰੀ ਬਾਈ ਨੂੰ ਸੁਣ ਲੈ ਯਾਰ, ਮੈਂ ਕਿਵੇਂ ਸੁਣ ਲਾ ਪਰਚਾ ਦੇ ਦੇਵੇ ਕੋਈ, ਐਵੇਂ ਕਿਵੇਂ?
ਤੁਸੀਂ ਤੁਸੀਂ ਉਹਨੂੰ ਕਹਿੰਦੇ ਗੱਡੀ
ਆਪਾਂ ਲਾਈਏ ਦਸ ਮਿੰਟ ਸਰ ਸਾਡੀ, ਮੇਰੇ ਹੁਣ ਸਾਡੇ ਕੰਮ
ਪਰਿਵਾਰ ਦਾ ਵੱਡਾ ਮੈਂਬਰ ਕਵੇ, ਗੱਲ ਸੁਣੋ ਯਾਰ।
ਜਦੋਂ ਤੁਸੀਂ ਆਏ, ਮੈਂ ਤੁਹਾਨੂੰ ਕਿਹਾ ਤੁਹਾਡੇ ਪਰਚਾ ਕਿਹਾ ਮੈਂ ਮੈਂ ਕਿਹਾ ਤੁਸੀਂ ਅੰਦਰ ਤੁਸੀਂ
ਹਾਂ। ਤੇ ਤੁਸੀਂ ਕਹੇ ਹੋ ਜਾਂਦਾ ਹੁੰਦਾ। ਮੈਂ ਕਿਹਾ ਯਾਰ ਕਰਾ ਲਾ। ਕਰਾ ਲਾ।
ਸੁਣਨੇ ਨਹੀਂ, ਅਸੀਂ ਸੀਗੇ।
ਤੁਸੀਂ ਹੁਣ ਦਸ ਮਿੰਟ ਸਾਡੇ ਕੰਮ ਸੁਣ ਲੋਗੇ ਜੋ ਸਾਡੇ ਕੰਮ ਹੈ।
ਆਹ ਨਾ ਸਾਰੀਆਂ ਸ਼ਕਲਾਂ ਕਹੂੰ ਕਰਨੇ ਔਰ ਇਹ ਸਾਰੇ ਬੰਦੇ ਨਾ ਉਹ ਨੇ, ਮਤਲਬ ਕਿ ਉਹ ਨਹੀਂ ਹੈ, ਉਹ ਨਹੀਂ ਹੈ ਜਿਹੜੇ ਜਿਨ੍ਹਾਂ ਦਾ ਤੁਸੀਂ ਬਹਿਨੇ ਹੋ ਨਾ, ਉਹ ਕੋਈ ਗਲਤੀ ਨਾਲ ਬਣਿਆ ਹੋਇਆ ਕੋਈ ਕਹੇ, ਸਾਰੇ ਨਾ ਪਰਿਵਾਰ ਬੰਦੇ ਤਿੰਨ ਚਾਰ ਚਾਰ ਵਾਰ ਦੇ ਕਾਉਂਟਰ ਆ ਔਰ ਕਿਸੇ ਦਾ ਕਦੇ ਹਜਾ ਟਰੈਕ ਨਹੀਂ ਅਫਸਰ ਨਾਲ ਬਦਕਲਾਮੀ ਦਾ ਹੈ। ਕਿਉਂ ਆ ਜਦੋਂ ਨਾ ਨਾ ਨਾ, ਤੁਸੀਂ ਪਹਿਲਾਂ ਮੀਟਿੰਗ 'ਚ ਗਲਤ ਕੀਤਾ।
ਤੁਸੀਂ ਗਲਤ ਕੀਤਾ।
ਤੁਹਾਡੇ ਨਾਲ ਗੱਲ ਕਰਦੇ ਸੀਗੇ।
ਪਹਿਲਾਂ ਮੀਟਿੰਗ 'ਚ ਯਾਰ ਮੈਂ ਕਿਵੇਂ ਮੰਨ ਲਾ?
ਤੁਸੀਂ ਪਹਿਲਾਂ ਬੈਲ ਮਾਰੀ, ਉਹਨੂੰ ਬੁਲਾ ਕਿ ਉਹਨੂੰ ਬਾਹਰ ਕੱਢ। ਅਸੀਂ ਕੋਈ
ਤੁਸੀਂ ਪਹਿਲਾਂ ਸਾਡੀ
ਉਦੋਂ ਤੱਕ ਇਹਨਾਂ ਨੇ।